ਗਰਮੀ ਦੇ ਪਿੱਛੋਂ ਜਦ ਚੜ੍ਹਦਾ ਸਿਆਲ ਜੀ, ਕਰਦੀ ਸੀ ਗੱਲਾਂ ਫਿਰ ਬੀਬੀ ਭਾਪੇ ਨਾਲ ਜੀ। ਜਾ ਕੇ ਤੇ ਸ਼ਹਿਰੋਂ ਤੂੰ ਲਿਆ ਕੁਝ ਚੀਜ਼ਾਂ ਨੂੰ, ਕਰੀਏ ਜਵਾਕਾਂ ਦੀਆਂ ਪੂਰੀਆਂ ਵੀ ਰੀਝਾਂ ਨੂੰ। ਸੁੱਖ ਨਾਲ ਘਰ ਵਿੱਚ ਰੱਖਿਆ ਲਵੇਰਾ ਏ, ਦੇਸੀ ਘਿਓ ਘਰ ਦਾ ਮੈਂ ਜੋੜਿਆ ਬਥੇਰਾ ਏ। ਸਾਈਕਲ ਤੇ ਚੜ੍ਹ ਬਾਪੂ ਸ਼ਹਿਰ ਵੱਲ ਤੁਰਦਾ, ਸਾਰੀਆਂ ਈ ਚੀਜ਼ਾਂ ਨੂੰ ਲੈ ਕੇ ਘਰ ਮੁੜਦਾ। ਭੰਨ ਕੇ ਬਦਾਮ ਮਾਂ ਗਿਰੀਆਂ ਨੂੰ ਕੁੱਟਦੀ, ਹੌਲੀ ਹੌਲੀ ਆਪਣੇ ਉਹ ਕੰਮ ਵਿੱਚ ਜੁਟਦੀ। ਮੰਨੇ ਵਿਸ਼ਵਾਸ ਨਾਲ ਰੱਬ ਦੀਆਂ ਓਟਾਂ ਨੂੰ, ਤੇ ਵੇਲਣੇ ਨਾਲ ਪੋਲੇ ਪੋਲੇ ਭੰਨੇ ਅਖਰੋਟਾਂ ਨੂੰ। ਤੇ ਕੱਢ ਸਭ ਗਿਰੀਆਂ ਨੂੰ ਦੌਰੀ ਵਿੱਚ ਕੁੱਟਦੀ, ਥੋੜ੍ਹੇ ਜਿਹੇ ਕਾਜੂ ਵੀ ਸੀ ਫੇਰ ਵਿੱਚ ਸੁੱਟਦੀ। ਤੇ ਸੌਂਫ ਤੇ ਜਵੈਣ ਕਾਲੀ ਮਿਰਚ ਰਲਾ ਕੇ ਕੁੱਟਦੀ ਸੀ, ਫੇਰ ਚਾਰੇ ਮਗਜ਼ ਵੀ ਪਾ ਕੇ, ਮੇਥਰੇ ਤੇ ਚਾਸਕੂ ਵੀ ਥੋੜ੍ਹੇ ਥੋੜ੍ਹੇ ਪਾਉਂਦੀ ਸੀ। ਤੇ ਦੁਖਦਾ ਨਾ ਲੱਕ ਤੇ ਕੜੱਤਣ ਜਿਹੀ ਆਉਂਦੀ ਸੀ। ਦੋ ਤਿੰਨ ਠੂਠੀਆਂ ਵੀ ਗਰੀ ਦੀਆਂ ਪਾ ਕੇ ਪਾਉਂਦੀ ਸੀ ਪਰਾਤ ਵਿੱਚ ਚੀਜ਼ਾਂ ਨੂੰ ਰਲਾ ਕੇ। ਮਿੱਠੀ ਬਣ ਜਾਏ ਗੁੜ ਸ਼ੱਕਰ ਵੀ ਪਾਉਂਦੀ ਸੀ। ਪਿਆਰ ਨਾਲ ਸਾਰੀਆਂ ਉਹ ਚੀਜ਼ਾਂ ਨੂੰ ਰਲਾਉਂਦੀ ਸੀ। ਕਰਦੀ ਸੀ ਗਰਮ ਦੇਸੀ ਘਿਓ ਨੂੰ ਕੜਾਹੀ ਵਿੱਚ, ਰੱਖਦੀ ਸੀ ਖਿਆਲ ਬੜਾ ਸਾਫ਼ ਤੇ ਸਫਾਈ ਵਿੱਚ। ਲੱਟ ਲੱਟ ਚੁੱਲ੍ਹੇ ਵਿੱਚ ਅੱਗ ਪਈ ਬਲਦੀ, ਗਿਰੀ ਵਾਲਾ ਜੁੱਟ ਫਿਰ ਘਿਓ ਵਿੱਚ ਤਲਦੀ। ਭੁੱਜ ਭੁੱਜ ਵੇਸਣ ਵੀ ਹੁੰਦਾ ਜਦੋਂ ਲਾਲ ਸੀ, ਆਉਂਦੀ ਖੁਸ਼ਬੋਈ ਬੜੀ ਕਰਦੀ ਕਮਾਲ ਸੀ। ਬੁੱਝਦੀ ਜਿਹੀ ਅੱਗ ਫੂਕਾਂ ਮਾਰ ਕੇ ਮਚਾਉਂਦੀ ਸੀ, ਤੇ ਫੇਰ ਵੀ ਉਹ ਮੱਥੇ ਤੇ ਤਿਉੜੀਆਂ ਨਾ ਪਾਉਂਦੀ ਸੀ। ਅਸੀਂ ਨਹੀਂ ਸੀ ਰਹਿੰਦੇ ਉਦੋਂ ਕੋਲ, ਬਹਿੰਦੇ ਕੋਲ ਕੋਲ ਜੀ, ਤੇ ਬਣਦਾ ਏ ਕੀ ਉਦੋਂ ਬੜੇ ਆ ਨਭੋਲ ਜੀ। ਤਲੀ ਉੱਤੇ ਰੱਖ ਚੀਜ਼ਾਂ ਖਾਣ ਨੂੰ ਵੀ ਦਿੰਦੀ ਸੀ, ਤੇ ਨੇੜੇ ਨਹੀਂ ਜੀ ਆਉਣਾ, ਦੂਰ ਜਾਣ ਨੂੰ ਵੀ ਕਹਿੰਦੀ ਸੀ। ਭੁੱਜੇ ਹੋਏ ਵੇਸਣ 'ਚ ਚੀਜ਼ਾਂ ਸਭ ਪਾ ਕੇ, ਇੱਕ ਮਿੱਕ ਕਰਦੀ ਸੀ ਸ਼ੱਕਰ ਰਲਾ ਕੇ। ਆਲਸ ਤੇ ਸੁਸਤੀ ਵੀ ਦੂਰ ਭੱਜ ਜਾਂਦੀ ਸੀ, ਤੇ ਸੱਚੀ ਮੁੱਚੀ ਬੀਬੀ ਦੀ ਦਿਹਾੜੀ ਲੱਗ ਜਾਂਦੀ ਸੀ। ਅੱਜ ਕੱਲ੍ਹ ਕਿੱਥੇ ਉਹ ਪੰਜੀਰੀਆਂ ਨੇ ਰਹਿ ਗਈਆਂ, ਨਕਲੀ ਨੇ ਚੀਜ਼ਾਂ ਸਾਡੇ ਜੋੜਾਂ ਵਿੱਚ ਬਹਿ ਗਈਆਂ। ਅੱਜ ਵੀ ਪੰਜੀਰੀ ਮੈਂ ਘਰ 'ਚ ਬਣਾਉਂਦਾ ਹਾਂ, ਬੀਬੀ ਕੋਲੋਂ ਸਿੱਖੀਆਂ ਚੀਜ਼ਾਂ ਸਭ ਪਾਉਂਦਾ ਹਾਂ। ਤੇ ਗੁਲਾਮੀ ਵਾਲੇ ਤਾਕਤ ਮੈਂ ਲਾ ਦੇਵਾਂ ਤਨ ਮਨ ਦੀ, ਪਰ ਬੀਬੀ ਜੀ ਸਵਾਦ ਉਹ ਪੰਜੀਰੀ ਨਹੀਂ ਜੇ ਬਣਦੀ, ਬੇਬੇ ਜੀ ਸਵਾਦ ਉਹ ਪੰਜੀਰੀ ਨਹੀਂ ਜੇ ਬਣਦੀ। buta gulamiwala, ਕੋਟ ਈਸੇ ਖਾਂ, ਜ਼ਿਲ੍ਹਾ ਮੋਗਾ।